ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਗੱਲ ਕਰਦੇ ਹਾਂ ਪੰਜਾਹ ਸੱਠ ਮਣ ਦੇ ਝਾੜ ਤੋਂ ਉੱਪਰ ਜੇ ਜਾਣਾ ਹੈਗਾ ਸੱਤਰ ਅੱਸੀ ਤੱਕ, ਤਾਂ ਆਪਾਂ ਨੂੰ ਉਹ ਨੁਕਤਿਆਂ 'ਤੇ ਧਿਆਨ ਦੇਣ ਦੀ ਗੱਲ ਆ ਜਿਹੜੇ ਸਾਡੇ ਝਾੜ ਨੂੰ ਵਧਾ ਸਕਦੇ ਨੇ। ਜਿਵੇਂ ਪੱਚੀ ਅਕਤੂਬਰ ਤੋਂ ਲੈ ਕੇ ਜਿਹੜੀ ਕਣਕ ਦਸ ਨਵੰਬਰ ਤੱਕ ਬੀਜੀ ਆ, ਉਹ ਲਗਭਗ ਪੰਜਾਹ ਸੱਠ ਦਿਨਾਂ ਦੀ ਹੋ ਚੁੱਕੀ ਆ। ਹੁਣ ਜਿਹੜਾ ਆਪਣਾ ਯੂਰੀਆ ਵੀ ਪੂਰੀ ਹੋ ਚੁੱਕੀ ਆ, ਜਾਂ ਕਿਸੇ ਦੀ ਥੋੜ੍ਹੀ ਘਣੀ ਘੱਟ ਉਹ ਉਹਦੀ ਪਾ ਸਕਦਾ, ਢਾਈ ਗੱਟੇ ਜਾਂ ਤਿੰਨ ਗੱਟੇ ਕਰ ਸਕਦਾ ਨਾ, ਅਤੇ ਪਾਣੀ ਦਾ ਟਾਈਮ ਵੀ ਆ ਗਿਆ। ਲੇਕਿਨ ਇੱਥੇ ਹੁਣ ਕੁਛ ਨੁਕਤੇ ਧਿਆਨ ਦੇਣ ਯੋਗ ਗੱਲਾਂ ਨੇ ਵੀ ਸਾਨੂੰ ਜੇ ਵਧੀਆ ਝਾੜ ਲੈਣਾ ਤਾਂ ਥੋੜ੍ਹੀ ਜਿਹੀ ਮਿਹਨਤ ਕਰਨੀ ਪਊਗੀ। ਸੱਤ ਸੱਤ ਦਿਨਾਂ ਦੇ ਉੱਤੇ ਦੋ ਜਾਂ ਤਿੰਨ ਸਪਰੇਆਂ ਆਪਾਂ ਕਰ ਸਕਦੇ ਹਾਂ। ਆਹ ਸਪਰੇਅ ਮੈਂ ਤੁਹਾਨੂੰ ਲਿਖ ਦਿੱਤੀ ਆ ਤੱਤਾਂ ਦੀ ਘਾਟ ਵਾਲੀ, ਜਿਵੇਂ ਮੈਗਨੀਜ਼ ਤੀਹ ਪੁਆਇੰਟ ਪੰਜ ਵਾਲਾ ਲਿਖਤਾ, ਇੱਕੀ ਪਰਸੈਂਟ ਜਿੱਕ ਲਿਖਤੀ ਕਿੱਲੋ ਕਿੱਲੇ ਦੇ ਹਿਸਾਬ ਨਾਲ, ਤਿੰਨ ਕਿੱਲੋ ਕਿੱਲੋ ਦੀ ਯੂਰੀਆ ਲਿਖਤੀ, ਇਹ ਕਲੀ ਦਾ ਚੂਨਾ ਜੋ ਉਹ ਪੰਜ ਸੌ ਗ੍ਰਾਮ, ਇਹ ਕੈਲਸ਼ੀਅਮ ਦੇਊਗਾ, ਕੈਲਸ਼ੀਅਮ ਨਾਲ ਆਪਣੇ ਪੌਦੇ ਦੇ ਵਿੱਚ ਤਾਕਤ ਬਣਦੀ ਹੈ। ਹੁਣ ਦੋਸਤੋ ਜੇ ਆਪਾਂ ਗੱਲ ਕਰੀਏ ਵੀ ਅਸੀਂ ਇਹ ਕਿਉਂ ਕਰੀਏ, ਕਿਉਂਕਿ ਜਦੋਂ ਪੌਦੇ ਨੂੰ ਸਵਸਥ ਰੱਖਣਾ, ਚੰਗੀ ਖੁਰਾਕ ਦੇਵਾਂਗੇ ਨਾ, ਤਾਂ ਪੌਦਾ ਆਪਣਾ ਗਰੋਥ ਕਰੂਗਾ। ਅਤੇ ਦੂਜੇ ਪਾਣੀ ਦਾ ਪੂਰਾ ਖਿਆਲ ਰੱਖਣਾ, ਪਾਣੀ ਵੀ ਪਤਲਾ ਲਾਉਣਾ ਅਤੇ ਸਮੇਂ ਸਿਰ ਲਾਉਣਾ, ਨਾ ਤਾਂ ਜਲਦੀ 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 ਲਾਉਣਾ ਵੀ ਗਿੱਲੀ ਬਾਹਲੀ ਪੱਤਰ ਲੱਗ ਜੇ, ਨਾ ਬਾਹਲਾ ਸੁਕਾ ਕੇ ਲਾਉਣਾ ਵਿੱਚ ਪੱਤੇ ਚੜ੍ਹ ਜੇ, ਕਿਉਂਕਿ ਇੱਥੇ ਟਿਲਰਿੰਗ ਸਟੇਜ ਦੇ ਨਾਲ ਨਾਲ ਆਪਣਾ ਝੰਡੇ ਪੱਤੇ ਵੱਲ ਪੱਤਾ ਵਧਣਾ ਸ਼ੁਰੂ ਹੋ ਜਾਊਗਾ, ਕਿਉਂਕਿ ਇੱਥੋਂ ਪੌ ਪੌਦੇ ਨੇ ਭੋਜਨ ਲੈ ਕੇ ਇੱਥੇ ਪੌਦੇ ਨੂੰ ਕੋਈ ਕਿਸੇ ਤਰ੍ਹਾਂ ਦਾ ਤਾਂ ਜਿਵੇਂ ਕਹਿੰਦੇ ਸਟਰੈਂਥ ਨਹੀਂ ਹੋਣੀ ਚਾਹੀਦੀ, ਉਹਦੇ ਉੱਤੇ ਬੋਝ ਨਹੀਂ ਬਣਨਾ ਚਾਹੀਦਾ, ਸਿਰਫ ਉਹਨੂੰ ਟੈਂਕਣਾ ਚਾਹੀਦਾ। ਜਦੋਂ ਟੈਂਕੂਗਾ ਪਤਾ ਟਿਲਰਿੰਗ ਹੋ ਜੂਗੀ, ਵਧੀਆ ਝੰਡਾ ਪੱਤਾ ਚੱਕੂਗਾ ਤਾਂ ਵਧੀਆ ਬੱਲੀ ਨਿਕਲੂਗੀ। ਉਹ ਤੋਂ ਬਾਅਦ ਆਪਾਂ ਦੂਜੀ ਗੱਲ ਕਰੀਏ ਵੀ ਇਹ ਤਾਂ ਆਪਾਂ ਹੋ ਗਈ ਪਹਿਲੀ ਸਪਰੇਅ, ਦੂਜੀ ਸਪਰੇਅ ਆਪਾਂ ਕਰਾਂਗੇ ਫਿਰ ਇਹਦੇ ਵਿੱਚ ਥੋੜ੍ਹਾ ਚੇਂਜ ਕਰ ਲਾਂਗੇ। ਤੀਜੀ ਫਿਰ ਜਿਵੇਂ ਆਪਾਂ ਦੇਖਾਂਗੇ ਵੀ ਗਰਮੀ ਕਿੰਨੀ ਹੈ ਨਾ, ਗਰਮੀ ਦੇ ਨਾਲ ਨਾਲ ਕੀ ਆ, ਕੋਈ ਤੇਲਾ ਤਾਂ ਨਹੀਂ ਆ ਰਿਹਾ, ਫਿਰ ਤੀਜੀ ਉਹ ਕਰਾਂਗੇ। ਲਾਸਟ ਜਿਹੜੀ ਚੌਥੀ ਹੋ ਗਈ, ਉਹ ਜਮਾਂ ਲਾਸਟ ਦੇ ਵਿੱਚ ਜਦੋਂ ਮਾਰਚ ਦੇ ਤੀਜੇ ਹਫ਼ਤੇ ਜਾਂ ਚੌਥੇ ਹਫ਼ਤੇ ਜਾ ਕੇ ਦੇਖਾਂਗੇ ਵੀ ਆਪਾਂ ਨੂੰ ਸਾਡਾ ਪੌਦਾ ਕੀ ਮੰਗ ਰਿਹਾ, ਉਹ ਤੁਹਾਨੂੰ ਇਕੱਲੇ ਇਕੱਲੇ ਤੱਤ ਦੀ ਜਾਣਕਾਰੀ ਦੇਵਾਂਗੇ। ਇਸ ਕਰਕੇ ਸਾਰੇ ਦੋਸਤਾਂ ਨੂੰ ਬੇਨਤੀ ਆ, ਵੀਡੀਓ ਸੁਣਿਆ ਵੀ ਕਰੋ, ਵੀਡੀਓ ਅੱਗੇ ਸਾਂਝੀ ਵੀ ਕਰਿਆ ਕਰੋ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਕਿਉਂਕਿ ਦੋਸਤੋ ਆਪਾਂ ਕਿਸਾਨੀ ਨੂੰ ਇੱਕ ਉਹ ਵਿਲੱਖਣ ਚੀਜ਼ ਬਣਾ ਸਕਦੇ ਹਾਂ, ਇੱਕ ਚੰਗਾ ਵਪਾਰ ਬਣਾ ਸਕਦੇ ਹਾਂ, ਬੱਚਿਆਂ ਨੂੰ ਇਹ 'ਚੋਂ ਲਿਆ ਸਕਦੇ ਹਾਂ ਅਤੇ ਸਹਾਇਕ ਧੰਦੇ ਕਰ ਸਕਦੇ ਹਾਂ, ਹੈ ਨਾ। ਹਰ ਚੀਜ਼ ਆਪਾਂ ਇੱਥੋਂ ਪੈਦਾ ਕਰ ਸਕਦੇ ਹਾਂ, ਲੇਕਿਨ ਥੋੜ੍ਹਾ ਵਿਸ਼ਵਾਸ ਅਤੇ ਥੋੜ੍ਹੀ ਜਿਹੀ ਹਿੰਮਤ, ਥੋੜ੍ਹੀ ਜਿਹੀ ਮਿਹਨਤ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੀਆਂ ਪੈਣਗੀਆਂ। ਇਸ ਕਰਕੇ ਮੈਂ ਕਹਿੰਦਾ ਦੋ ਤਿੰਨ ਘੰਟੇ ਦਾ ਆਪਦੇ ਖੇਤਾਂ 'ਚ ਗੇੜਾ ਮਾਰਿਆ ਕਰੋ, ਸਵੇਰੇ ਮਾਰ ਲਓ, ਦੁਪਹਿਰੇ ਮਾਰ ਲਓ, ਸ਼ਾਮ ਨੂੰ ਮਾਰ ਲਓ, ਅਤੇ ਆਪਣੇ ਪੌਦੇ ਦਾ ਹਾਲ ਪੁੱਛਿਆ ਕਰੋ, ਜਾ ਕੇ ਕਣਕ ਨੂੰ ਪੁੱਛਿਆ ਕਰੋ ਵੀ ਤੈਨੂੰ ਕੀ ਚਾਹੀਦਾ।
ਜਦੋਂ ਆਪਾਂ ਉਹਨੂੰ ਹੌਸਲਾ ਵਧਾਵਾਂਗੇ, ਫਸਲ ਵੀ ਸਾਡਾ ਹੌਸਲਾ ਵਧਾਊ। ਉਹ ਕਹੂ ਚੱਕ ਦੋ ਫੱਟੇ, ਮੈਂ ਨਿਕਲਣੀ ਸੱਤਰ ਅੱਸੀ ਮਣ, ਆ ਜਾਓ ਫਿਰ। ਕਿਉਂਕਿ ਕਿਸਾਨੀ ਇੱਕ ਇਹੋ ਜਿਹਾ ਧੰਦਾ ਜਿੱਥੇ ਕੋਈ ਬਿਨਾਂ ਬੋਝ ਲਏ ਆਪਾਂ ਕਾਮਯਾਬ ਹੋ ਸਕਦੇ ਹਾਂ। ਸਾਰੇ ਦੋਸਤ ਮਿੱਤਰਾਂ ਦਾ, ਸਾਕ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ।